ਨਵੇਂ ਯੁੱਗ ਵਾਰਸਾਂ ਨੂੰ ਜੋੜ ਕੇ ਹੱਥ ਵਾਸਤਾ ਪਾਈਏ, ਆਪਣੀ ਮਾਂ ਬੋਲੀ ਲਈ ਆਪਣਾ ਬਣਦਾ ਫਰਜ਼ ਨਿਭਾਈਏ। ਇਸ ਮਾਲਾ ਕੀਮਤੀ ਦੇ ਕਿਧਰੇ ਖਿਲਰ ਜਾਣ ਨਾ ਮਣਕੇ। ਮਾਂ ਬੋਲੀ ਮਾਂ ਵਰਗੀ ਕਰੀਏ ਪਿਆਰ ਧੀਆਂ ਪੁੱਤ ਬਣ ਕੇ। ਮਾਂ ਬੋਲੀ ਮਾਂ ਵਰਗੀ ਕਰੀਏ ਪਿਆਰ ਧੀਆਂ ਪੁੱਤ ਬਣ ਕੇ। ਹੈ ਪਿਆਰੀ ਸਾਹਾਂ ਤੋਂ ਸਾਨੂੰ ਆਪਣੀ ਠੇਠ ਪੰਜਾਬੀ, ਸਿੱਖਾਂ ਸਰਦਾਰਾਂ ਦੀ ਇਹਦੇ ਕਰਕੇ ਟੌਰ ਨਵਾਬੀ। ਹੈ ਮਾਣ ਪੰਜਾਬੀ ਦਾ ਤਾਂ ਹੀ ਤੁਰਦੇ ਸੀਨਾ ਤਣ ਕੇ। ਮਾਂ ਬੋਲੀ ਮਾਂ ਵਰਗੀ ਕਰੀਏ ਪਿਆਰ ਧੀਆਂ ਪੁੱਤ ਬਣ ਕੇ। ਮਾਂ ਬੋਲੀ ਮਾਂ ਵਰਗੀ ਕਰੀਏ ਪਿਆਰ ਧੀਆਂ ਪੁੱਤ ਬਣ ਕੇ। ਖਤਰਾ ਮਾਂ ਬੋਲੀ ਨੂੰ ਵੀਰਨੋ ਝੂਠ ਰਤਾ ਨਾ ਜਾਣਿਓ। ਸੜਕਾਂ ਦੇ ਕੰਢਿਆਂ ਤੇ ਲੱਗੇ ਬੋਰਡ ਜਰਾ ਪਛਾਣਿਓ। ਗਲਤੀ ਅਣਜਾਣੀ ਨਾ ਚੱਲਦੇ ਚਾਲਾਂ ਸ਼ਾਤਰ ਬਣ ਕੇ। ਮਾਂ ਬੋਲੀ ਮਾਂ ਵਰਗੀ ਕਰੀਏ ਪਿਆਰ ਧੀਆਂ ਪੁੱਤ ਬਣ ਕੇ। ਮਾਂ ਬੋਲੀ ਮਾਂ ਵਰਗੀ ਕਰੀਏ ਪਿਆਰ ਧੀਆਂ ਪੁੱਤ ਬਣ ਕੇ। ਕਈਆਂ ਵਿੱਚ ਸਕੂਲਾਂ ਦੇ ਬਣ ਗਈ ਮਾਤਰ ਭਾਸ਼ਾ ਤਾਨਾ, ਵਿੱਚ ਪੰਜਾਬੀ ਬੋਲਣ ਤੇ ਹੁੰਦਾ ਬੱਚਿਆਂ ਨੂੰ ਜੁਰਮਾਨਾ। ਪੱਗ ਪਟਕਾ ਜਰਦੇ ਨਾ ਸੁਣ ਸੁਣ ਗੱਲਾਂ ਮੱਥਾ ਠਣਕੇ। ਮਾਂ ਬੋਲੀ ਮਾਂ ਵਰਗੀ ਕਰੀਏ ਪਿਆਰ ਧੀਆਂ ਪੁੱਤ ਬਣ ਕੇ। ਮਾਂ ਬੋਲੀ ਮਾਂ ਵਰਗੀ ਕਰੀਏ ਪਿਆਰ ਧੀਆਂ ਪੁੱਤ ਬਣ ਕੇ। ਸਾਨੂੰ ਆਪਣੀ ਬੋਲੀ ਲਈ ਵੀਰਨੋ ਫਿਕਰਮੰਦ ਪਊ ਹੋਣਾ, ਫਿਰ ਬੀਤੇ ਵੇਲੇ ਨੂੰ ਕਿਧਰੇ ਪੈ ਨਾ ਜਾਵੇ ਰੋਣਾ। ਹੁਣ ਹਿੰਦੀ ਅੰਗਰੇਜ਼ੀ ਦਾ ਸਿੱਕਾ ਵਿੱਚ ਦਫ਼ਤਰਾਂ ਟਣਕੇ। ਮਾਂ ਬੋਲੀ ਮਾਂ ਵਰਗੀ ਕਰੀਏ, ਪਿਆਰ ਧੀਆਂ ਪੁੱਤ ਬਣ ਕੇ। ਮਾਂ ਬੋਲੀ ਮਾਂ ਵਰਗੀ ਕਰੀਏ, ਪਿਆਰ ਧੀਆਂ ਪੁੱਤ ਬਣ ਕੇ। ਸਾਡੇ ਵਿੱਚ ਸਕੂਲਾਂ ਦੇ ਆ ਗਏ ਟੀਚਰ ਆ ਹਰਿਆਣਿਓ, ਇਹ ਕੋਝੇ ਹਮਲੇ ਨੇ ਦੀ ਰਮਜ ਜਰਾ ਪਹਿਚਾਣਿਓ। ਸੁੱਤਿਆਂ ਸਿਰ ਵੱਜੇ ਨਾ ਜਦੋਂ ਏ ਗੁੱਲੀ ਆ ਕੇ ਤਣਕੇ। ਸੁੱਤਿਆਂ ਸਿਰ ਵੱਜੇ ਨਾ ਜਦੋਂ ਏ ਗੁੱਲੀ ਆ ਗਈ ਤਣਕੇ। ਮਾਂ ਬੋਲੀ ਮਾਂ ਵਰਗੀ ਕਰੀਏ, ਪਿਆਰ ਧੀਆਂ ਪੁੱਤ ਬਣ ਕੇ। ਮਾਂ ਬੋਲੀ ਮਾਂ ਵਰਗੀ ਕਰੀਏ, ਪਿਆਰ ਧੀਆਂ ਪੁੱਤ ਬਣ ਕੇ। ਮਾਂ ਆਪਣੀ ਕਿਉਂ ਸਾਨੂੰ ਬਿੱਟੂ ਹੁਣ ਮਤਰੇਈ ਜਾਪੇ, ਬਿੱਟੂ ਹੁਣ ਮਤਰੇਈ ਜਾਪੇ। ਘਰ ਆਪਣੇ ਬੱਚਿਆਂ ਨੂੰ ਗੁਰਮੁਖੀ ਆਪ ਪੜ੍ਹਾਉਣ ਮਾਪੇ। ਗੱਲ ਕਰੋ ਪੰਜਾਬੀ ਚ, ਕਿਉਂ ਗੱਲ ਘੁੱਟਦੇ ਢਿੱਡੋਂ ਜਣ ਕੇ। ਮਾਂ ਬੋਲੀ ਮਾਂ ਵਰਗੀ ਕਰੀਏ, ਪਿਆਰ ਧੀਆਂ ਪੁੱਤ ਬਣ ਕੇ। ਮਾਂ ਬੋਲੀ ਮਾਂ ਵਰਗੀ ਕਰੀਏ, ਪਿਆਰ ਧੀਆਂ ਪੁੱਤ ਬਣ ਕੇ।